ਕਿਤੇ ਗਏ ਸੀ, ਉੱਥੇ ਗੱਡੀ ਇੱਕ ਇਸ ਤਰ੍ਹਾਂ ਦੀ ਖੜੀ ਸਾਡੀ ਪਸੰਦ ਆ ਗਈ ਵੀ ਇਹ ਬੰਦੇ ਸ਼ੌਂਕ ਰੱਖਦੇ, ਚਲੋ ਆਪਾਂ ਵੀ ਆਪਣਾ ਸ਼ੌਂਕ ਪੂਰਾ ਕਰੀਏ। ਇਲੈਕਟ੍ਰਿਕ ਹੈ, electric, no pollution, no pollution, no paper, ਕੋਈ ਡਰਾਈਵਿੰਗ ਲਾਇਸੈਂਸ ਵਗੈਰਾ ਕੋਈ ਨਹੀਂ ਬਣਾਉਣਾ ਪੈਂਦਾ।
ਅੱਛਾ, ਇਲੈਕਟ੍ਰਿਕ, ਕੋਈ pollution ਦੀ ਕੋਈ ਟੈਨਸ਼ਨ ਨਹੀਂ ਹੈਗੀ। ਅੱਛਾ, ਪੇਪਰ ਦੀ।
ਗੇਅਰਲੈਸ ਹੈ ਬਿਲਕੁਲ, ਸਵਿਚ ਨਹੀਂ ਹੈ, ਸਵਿਚ ਔਨ ਆਫ ਦਾ ਲੱਗਾ। ਅੱਪਰ ਕਰੋ ਤੇ ਫਰੰਟ ਚੱਲਦੀ ਹੈ, ਨੀਚੇ ਨੂੰ ਕਰੋ ਤੇ ਬੈਕ ਚੱਲਦੀ ਬਸ। ਖੂਬ ਮਿਹਨਤ ਕਰੋ, ਆਪਣਾ ਕਮਾਓ ਖਾਓ, ਆਪਣੇ ਆਪ ਜੋ ਆਪਣੇ ਜੀਵਨ ਦੇ ਵਿੱਚ ਤੁਹਾਡੇ ਸ਼ੌਂਕ ਆਉਂਦੇ ਨੇ ਉਹਨਾਂ ਨੂੰ ਬਿਲਕੁਲ ਪੂਰਾ ਕਰੋ। ਲੋਕਾਂ ਦੇ ਦਿਮਾਗਾਂ 'ਤੇ ਹੀ ਇਹੋ ਜਿਹੀ ਗੱਲ ਬਿਠਾ ਦਿੱਤੀ ਗਈ ਹੈ ਕਿ ਇੱਥੇ ਕੁਝ ਨਹੀਂ ਹੈਗਾ, ਇੱਥੇ ਕੁਝ ਨਹੀਂ ਹੈਗਾ, ਇੱਥੇ ਕੁਝ ਨਹੀਂ। ਇੱਥੇ ਵੀ ਬਹੁਤ ਕੁਝ ਹੈ ਜਿਹਨੂੰ ਕਰਨ ਵਾਲੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab To Pardes ਚੈਨਲ, ਮੈਂ ਹਰਤਿਕ ਲੁਥਰਾ। ਅੱਜ ਅੰਮ੍ਰਿਤਸਰ ਪਹੁੰਚੇ ਹਾਂ, ਅੰਮ੍ਰਿਤਸਰ ਦੇ ਰਤਨ ਸਿੰਘ ਚੌਂਕ। ਕਹਿੰਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਗੱਲ ਕਹਿਣ ਦੇ ਵਿੱਚ ਤੇ ਆਂਦੀ ਹੈ, ਪਰ ਅੱਜ ਦੇਖਣ ਨੂੰ ਮਿਲੀ ਹੈ, ਇੱਕ ਸਰਦਾਰ ਸਾਹਿਬ ਹੈ ਜਿਨ੍ਹਾਂ ਨੇ ਆਪਣੇ ਸ਼ੌਂਕ ਦਾ ਜਿਹੜਾ ਮੁੱਲ ਹੁੰਦਾ ਤੇ ਨਹੀਂ, ਪਰ ਸ਼ੌਂਕ ਪੂਰਾ ਵੀ ਕੀਤਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਦੇਖ ਸਕਦੇ ਹੋ, ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀ ਸਜਾਈ ਗਈ ਗੱਡੀ ਬਣਵਾਈ ਗਈ ਹੈ ਸਰਦਾਰ ਸਾਹਿਬ ਵੱਲੋਂ। ਸ਼ੌਂਕ ਜੇ ਆਪਾਂ ਕਹਿ ਲਈਏ, ਸ਼ੌਂਕ ਤੇ ਹੁੰਦਾ ਹੀ ਹੁੰਦਾ, ਪਰ ਇਦਾਂ ਦਾ ਸ਼ੌਂਕ ਵੀ ਜਿਹੜਾ ਜਦੋਂ ਪੈ ਜੇ ਤੇ ਉਹਨੂੰ ਪੂਰਾ ਕਰਨਾ ਹਰ ਕੋਈ ਨਹੀਂ ਕਰ ਪਾਉਂਦਾ, ਪਰ ਇਹਨਾਂ ਨੇ ਕੀਤਾ। ਗੱਲਬਾਤ ਕਰਦੇ ਆ ਉਹਨਾਂ ਨਾਲ, ਪੁੱਛਦੇ ਆ ਕਿੱਦਾਂ ਦਾ ਸ਼ੌਂਕ, ਕਦੋਂ ਜਾਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੇ ਤੁਹਾਡਾ ਸਵਾਗਤ ਕਰਾਂਗੇ Punjab To Pardes ਚੈਨਲ ਦੇ ਵਿੱਚ। ਇੱਕ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ, ਕਹਿਣ ਦੇ ਵਿੱਚ ਆਂਦੀ, ਪਰ ਤੁਸੀਂ ਸ਼ੌਂਕ ਦਾ ਮੁੱਲ ਵੀ ਪਾਇਆ ਤੇ ਸ਼ੌਂਕ ਵੀ ਪੂਰਾ ਕੀਤਾ।
ਹਾਂ, thank you ਜੀ। ਸ਼ੌਂਕ ਇਸ ਤਰ੍ਹਾਂ ਹੀ ਹੈ ਜੀ, ਜਦੋਂ ਤੋਂ ਪਿੰਡਾਂ ਤੋਂ ਆਏ ਹਾਂ, ਦੇਖਦੇ ਹਾਂ, ਪਹਿਲਾਂ ਤਾਂ ਬੜੀ ਖਸਤਾ ਜਿਹੀ ਹਾਲਤ ਸੀ ਸਾਡੀ। ਇੱਥੇ ਆਏ, ਕੰਮਕਾਰ ਮਹਾਰਾਜ ਨੇ ਦਿੱਤਾ ਵਧੀਆ। ਕੰਮਕਾਰ ਜਦੋਂ ਹੋਵੇ ਫਿਰ ਨਾਲ ਇਸ ਤਰ੍ਹਾਂ ਹੀ ਆ, ਬੱਚੇ ਅਗਾਂਹ ਤਰੱਕੀ ਕਰ ਗਏ ਆ, ਅਸੀਂ ਵੀ ਆਪਣੇ ਹਿਸਾਬ ਨਾਲ ਕੰਮ ਕਰੀ ਜਾਂਦੇ ਹਾਂ। ਕਿਤੇ ਗਏ ਸੀ, ਉੱਥੇ ਗੱਡੀ ਇੱਕ ਇਸ ਤਰ੍ਹਾਂ ਦੀ ਖੜੀ ਸਾਡੀ ਪਸੰਦ ਆ ਗਈ ਵੀ ਇਹ ਬੰਦੇ ਸ਼ੌਂਕ ਰੱਖਦੇ, ਚਲੋ ਆਪਾਂ ਵੀ ਆਪਣਾ ਸ਼ੌਂਕ ਪੂਰਾ ਕਰੀਏ।
ਨਹੀਂ, ਆਪਣਾ ਜੇ ਕਹਿ ਲਈ ਗੱਡੀ ਕਿੱਥੋਂ ਕਿੱਥੇ ਗਏ ਤੁਸੀਂ, ਕਿੱਥੇ ਗੱਡੀ ਪਸੰਦ ਆਈ ਤੇ ਕਿੱਥੋਂ ਲੈ ਕੇ ਆਏ ਹੋ?
ਅਤੇ ਇਹ ਪਹਿਲਾਂ ਤਾਂ ਇੱਕ ਰਣਜੀਤ ਨੂੰ ਵੇਖੀ ਸੀ ਇੱਥੇ ਅੰਮ੍ਰਿਤਸਰ ਅਸੀਂ, ਫਿਰ ਇੱਕ ਬਠਿੰਡੇ ਵੱਲ ਗਏ ਸੀ, ਉਧਰ ਕਿਤੇ ਪਸੰਦ ਆਈ, ਫਿਰ ਬਠਿੰਡੇ ਤੋਂ ਇਹ ਗੱਡੀ ਤਿਆਰ ਕਰਾਈ ਅਸੀਂ।
ਹਾਂਜੀ, ਅੱਛਾ, ਠੀਕ ਹੈ ਜੀ। ਤੇ ਜੇ ਗੱਡੀ ਦੀ ਆਪਾਂ ਦੇਖ ਵੇਖੀਏ, ਇਹ ਬੜੀ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਗਈ ਹੈ। ਤੁਹਾਡੇ ਵੱਲੋਂ ਆਪ ਤਿਆਰ ਕਰਾਈ ਗਈ ਜਾਂ ਉਹਨਾਂ ਵੱਲੋਂ ਤਿਆਰ ਕਰਕੇ ਦਿੱਤੀ ਗਈ ਸੀ?
ਨਹੀਂ, ਉਹਨਾਂ ਜਿਹੜੀ ਕੰਪਨੀ ਹੈ ਜੀ ਪਲੂਟੋ ਮੋਟਰ ਆ, ਉਹਨਾਂ ਨੇ ਸਾਨੂੰ ਇਹ ਡਿਜ਼ਾਈਨ ਮਤਲਬ ਦਿੱਤੇ ਸੀ ਤਿੰਨ ਚਾਰ, ਅਸੀਂ ਉਹ 'ਚੋਂ ਇਹ ਸਿਲੈਕਟ ਕੀਤਾ।
ਠੀਕ ਹੈ।
ਅੱਛਾ, ਤੇ ਇਹ ਗੱਡੀ ਦਾ ਜਿਹੜਾ ਮੇਨ ਚੱਲਦੀ ਕਿੱਦਾਂ, ਪੈਟਰੋਲ ਤੇ ਚੱਲਦੀ, ਡੀਜ਼ਲ ਤੇ ਚੱਲਦੀ?
ਨਹੀਂ, ਇਲੈਕਟ੍ਰਿਕ ਹੈ।
ਅੱਛਾ, ਇਲੈਕਟ੍ਰਿਕ, ਕੋਈ pollution ਦੀ ਕੋਈ ਟੈਨਸ਼ਨ ਨਹੀਂ ਹੈਗੀ।
Electric, no pollution, no pollution, no paper, ਕੋਈ ਡਰਾਈਵਿੰਗ ਲਾਇਸੈਂਸ ਵਗੈਰਾ ਕੋਈ ਨਹੀਂ ਬਣਾਉਣਾ ਪੈਂਦਾ।
ਅੱਛਾ, ਪੇਪਰ ਤੋਂ ਨਹੀਂ।
ਈ ਰਿਕਸ਼ਾ ਵਾਲਾ ਹੀ ਸਿਸਟਮ ਹੈ ਸਾਰਾ ਲੱਗਾ ਹੈ।
ਠੀਕ ਹੈ ਜੀ। ਅੱਛਾ, ਠੀਕ ਹੈ। ਤੇ ਇਹ ਕਿੰਨੇ ਦੀ ਤੁਹਾਨੂੰ, ਜੇ ਸ਼ੌਂਕ ਦਾ ਮੁੱਲ ਤਾਂ ਨਹੀਂ ਕੋਈ ਵੈਸੇ ਪੁੱਛਾਂਗੇ, ਕਿੰਨਾ ਕੁ ਮੁੱਲ ਪੈ ਗਿਆ ਸ਼ੌਂਕ ਦਾ?
ਇਹ ਤਕਰੀਬਨ ਸਵਾ ਦੋ ਢਾਈ ਲੱਖ ਲੱਗ ਗਿਆ ਸਰ, ਸਵਾ
ਅੱਛਾ, ਢਾਈ ਢਾਈ ਲੱਖ ਰੁਪਏ ਦਾ। ਤੇ ਜੇ ਆਪਾਂ ਕਹਿ ਲਈਏ ਕਿ ਇਹ ਟਾਇਰ ਜਿਹੜੇ ਇਹਦੇ ਲੱਗੇ ਹੋਏ ਨੇ, ਕੀ ਸਿਸਟਮ ਕੀ ਕਿੱਦਾਂ ਚੱਲਦੀ ਹੈ, ਗੇਅਰ ਦਾ ਕੀ ਸਿਸਟਮ ਹੈ ਜਾਂ ਬਿਲਕੁਲ ਗੇਅਰ ਲੈਸ ਹੈਗੀ?
ਨਹੀਂ, ਗੇਅਰ ਗੇਅਰ ਲੈਸ ਹੈ ਬਿਲਕੁਲ, ਸਵਿਚ ਨਹੀਂ ਹੈ, ਸਵਿਚ ਔਨ ਆਫ ਦਾ ਲੱਗਾ ਹੈ। ਅੱਪਰ ਕਰੋ ਤੇ ਫਰੰਟ ਚੱਲਦੀ ਹੈ, ਨੀਚੇ ਨੂੰ ਕਰੋ ਤੇ ਬੈਕ ਚੱਲਦੀ ਬਸ।
ਲੱਗਦਾ ਨਹੀਂ ਕਿ ਇਹ ਜਿਹੜੇ ਸ਼ੌਂਕ ਨੇ ਉਹ ਅੱਜ ਦੀ ਪੀੜ੍ਹੀ ਪੂਰੀ ਕਰਦੀ ਹੈ, ਪਰ ਇਸ ਟਾਈਮ ਤੇ ਲੋਕਾਂ ਦੀ ਜਿਹੜੀ ਆਮਦਨ ਹੈ ਉਹਦੇ ਕਰਕੇ ਸ਼ੌਂਕ ਮਰ ਚੁੱਕੇ ਨੇ ਜਾਂ ਮਾਰ ਦਿੱਤੇ ਗਏ ਨੇ। ਤੁਸੀਂ ਆਪਣਾ ਸ਼ੌਂਕ ਪੂਰਾ ਕੀਤਾ, ਕੀ ਕੀ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਆਹ ਮਾਰ ਦਿੱਤੇ ਗਏ ਨੇ।
ਸਾਡਾ ਚੈਨਲ ਦਾ ਨਾਮ ਵੀ Punjab To Pardes ਹੈ, ਪਰਦੇਸ ਦੇ ਵਿੱਚ ਤੁਸੀਂ ਕਹਿੰਦੇ ਮੇਰੇ ਬੱਚੇ ਬਾਹਰ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੋ ਮੈਸੇਜ ਦੇਣਾ ਚਾਹਾਂਗਾ ਕਿ ਆਪਣੀ ਹੱਡ ਭਰਵੀਂ ਮਿਹਨਤ ਕਰੋ, ਖੂਬ ਮਿਹਨਤ ਕਰੋ, ਆਪਣਾ ਕਮਾਓ ਖਾਓ, ਆਪਣੇ ਆਪ ਜੋ ਆਪਣੇ ਜੀਵਨ ਦੇ ਵਿੱਚ ਤੁਹਾਡੇ ਸ਼ੌਂਕ ਆਉਂਦੇ ਨੇ ਉਹਨਾਂ ਨੂੰ ਬਿਲਕੁਲ ਪੂਰਾ ਕਰੋ। ਇਸ ਸੰਸਾਰ ਦੇ ਉੱਤੋਂ ਆਪਣੇ ਸ਼ੌਂਕ ਪੂਰੇ ਕਰਕੇ ਫੇਰ ਹੀ ਵਿਦਾਇਗੀ ਲਈ ਜਾਵੇ ਤਾਂ ਸਭ ਤੋਂ ਵਧੀਆ।
ਲੱਗਦਾ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਸ਼ੌਂਕ ਪੂਰੇ ਹੋ ਸਕਦੇ ਨੇ?
ਬਿਲਕੁਲ ਹੋ ਸਕਦੇ ਆ, ਬਿਲਕੁਲ, ਜੇ ਕੋਈ ਮਿਹਨਤ ਕਰੇ ਤਾਂ ਬਿਲਕੁਲ ਹੋ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਪੰਜਾਬ 'ਚ ਬਹੁਤ ਕੁਝ ਹੈਗਾ। ਇਹ ਤਾਂ ਹੁਣ ਇੱਕ ਆਪਣੀ ਇੱਕ ਹੋੜ ਜਿਹੀ ਬਣ ਗਈ ਹੋਈ ਆ ਪੰਜਾਬੀਆਂ ਦੀ ਕਿ ਚਲੋ ਬਾਹਰ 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 ਜੀ, ਇੱਥੇ ਲੋਕਾਂ ਦੇ ਦਿਮਾਗਾਂ 'ਤੇ ਹੀ ਇਹੋ ਜਿਹੀ ਗੱਲ ਬਿਠਾ ਦਿੱਤੀ ਗਈ ਆ ਕਿ ਇੱਥੇ ਕੁਝ ਨਹੀਂ ਹੈਗਾ, ਇੱਥੇ ਕੁਝ ਨਹੀਂ ਹੈਗਾ, ਇੱਥੇ ਕੁਝ ਨਹੀਂ। ਇੱਥੇ ਵੀ ਬਹੁਤ ਕੁਝ ਹੈ ਜਿਹਨੂੰ ਕਰਨ ਵਾਲੇ ਆ, ਜਿਹੜੇ ਕੰਮ ਕਰਦੇ ਨੇ। ਮਿਹਨਤ ਕਰੋ, ਸਭ ਕੁਝ ਮਿਲਦਾ।
ਹੋਰ ਕੋਈ ਖਾਸ ਗੱਲਾਂ ਤੁਹਾਨੂੰ ਆਪਣੀ ਗੱਡੀ ਬਾਰੇ ਦੱਸੋ, ਕੀ ਕੀ ਖਾਸ, ਕਿੱਦਾਂ ਮਜ਼ਾ ਕਿੰਨਾ ਕੁ, ਆਨੰਦ ਕਿੰਨਾ ਕੁ ਆਉਂਦਾ ਚਲਾਉਣ ਤੇ?
ਗੱਡੀ ਬਹੁਤ ਵਧੀਆ ਜੀ, ਲੋਕੀ ਬੜੇ ਲਾਈਕ ਕਰਦੇ ਨੇ ਜਦੋਂ ਜਾਂਦੇ ਆ, ਪੁੱਛਦੇ ਨੇ ਕਿੱਥੇ ਕਿੱਥੋਂ ਮੰਗਾਈ ਤੁਸੀਂ, ਫੋਰਨ ਤੋਂ ਮੰਗਾਈ, ਕਿੱਥੋਂ ਮੰਗਾਈ ਹੈ।
ਤੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਪਹਿਲੇ ਲੈ ਕੇ ਆਏ ਹੋ?
ਹਾਂ, ਅੰਮ੍ਰਿਤਸਰ ਦੀ ਇਹ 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 ਵਾਲੀ ਗੱਡੀ, ਇਹ ਮਾਡਲ ਪਹਿਲੀ ਵਾਰ ਆਇਆ।
ਅੱਛਾ, ਇੱਧਰ ਤਾਂ ਜੇ ਮਾਝਾ ਪੈ ਜਾਂਦਾ ਫਿਰ ਕਿੱਥੋਂ ਲੈ ਕੇ ਆਏ ਗੱਡੀ?
ਇਹ ਗੱਡੀ ਬਠਿੰਡੇ ਲੈ ਕੇ ਆਏ ਬਾਬੇ।
ਬਠਿੰਡੇ ਲੈ ਕੇ ਆਏ ਹੋ, ਠੀਕ ਹੈ। ਤੇ ਆਪਣਾ ਲਾਸਟ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ ਜਾਂ ਆਪਣਾ ਸ਼ੌਂਕ ਵੇਖਿਆ ਪਰ ਪੂਰਾ ਨਹੀਂ ਹੁੰਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ, ਮੇਰੇ ਕੋਲ ਬੜੇ ਜਾਣੇ ਆਉਂਦੇ, ਨੰਬਰ ਲੈ ਕੇ ਜਾਂਦੇ ਆ ਕਿ ਚਲੋ ਅਸੀਂ ਵੀ ਆਪਣੇ ਬਣਾਉਣੀ ਗੱਡੀ ਬਣਾਉਣੀ ਹੈ। ਅਜੇ ਤੱਕ ਕੋਈ ਆਇਆ ਨਹੀਂ ਬਣਾ ਕੇ ਸਾਹਮਣੇ ਵੀ ਹੈ।
ਠੀਕ ਹੈ,
ਤੇ ਮੈਂ ਉਹਨਾਂ ਨੂੰ ਮੈਸੇਜ ਦਿੰਦਾ ਕਿ ਬਣਾਓ ਆਪਣੀਆਂ ਗੱਡੀਆਂ। ਅੱਗੋਂ ਅਗਾਂਹ ਇਲੈਕਟ੍ਰਿਕ ਦਾ ਯੁੱਗ ਆ, ਪੈਟਰੋਲ ਵਾਲੀਆਂ ਡੀਜ਼ਲ ਵਾਲੀਆਂ ਸਮਝੋ ਬੰਦ ਹੋ ਰਹੀਆਂ, ਨਾਲੇ ਪੋਲਿਊਸ਼ਨ ਕਰਕੇ। ਇਹ ਉਸ ਤਰ੍ਹਾਂ ਵੀ ਸਭ ਨੂੰ ਸੁਰੱਖਿਅਤ ਹੈ, ਕੋਈ ਗੱਲ ਨਹੀਂ ਹੈ।
ਠੀਕ
ਸਕੂਟਰ ਨਾਲੋਂ ਚੰਗੀ ਹੈ।
ਠੀਕ
ਸਕੂਟਰ ਤੇ ਵਿਗੜਨ ਦਾ ਹੁਣ ਸਾਡੀ ਉਮਰ ਸੱਠ ਸਾਲ ਹੋ ਚੁੱਕੀ ਹੈ, ਗੱਡੀ ਇੱਧਰ ਉੱਧਰ ਕਿਤੇ ਡੋਲ ਡਾਲ ਜਾਂਦੀ, ਸਕੂਟਰ ਡੋਲ ਜਾਂਦਾ, ਇਹਦਾ ਜਦ ਖਲੋਤੀ ਖਲੋ ਗਈ ਭਾਵੇਂ, ਪਰ ਡੋਲਦੀ ਤੇ ਕਿਸੇ ਵੇਲੇ ਡਿੱਗਦੀ ਨਹੀਂ।
ਠੀਕ ਹੈ ਜੀ,
ਉਹਦੇ ਕਰਕੇ ਸੇਫਟੀ ਵੀ ਥੋੜ੍ਹਾ ਸਕੂਟਰ ਨਾਲੋਂ ਜ਼ਿਆਦਾ।
ਸੇਫ ਠੀਕ ਹੈ, ਚਾਰ ਜਣੇ ਬਹਿ ਸਕਦੇ ਬੜੇ ਆਰਾਮ ਨਾਲ।
ਹਾਂ, ਚਾਰ ਜਣੇ ਬੜੇ ਆਰਾਮ ਨਾਲ ਬਹਿ ਜਾਂਦੇ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾਵਾਂਗੇ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਗੱਡੀ ਤਿਆਰ ਕੀਤੀ ਗਈ ਹੈ। ਜਿੱਦਾਂ ਕੋਈ ਸਟੀਅਰਿੰਗ ਜਿੱਦਾਂ ਆਮ ਗੱਡੀਆਂ ਦਾ ਹੁੰਦਾ ਹੈ, ਏਜੰਸੀ ਵੱਲੋਂ ਗੱਡੀਆਂ ਬਣੀਆਂ ਹੁੰਦੀਆਂ, ਪਰ ਜਿਹੜੇ ਟਾਇਰ ਦੇ ਨੇ ਬੁਲਟ ਦੇ ਟਾਇਰ ਲਾਏ ਦਿੱਤੇ ਗਏ ਨੇ। ਲਾਈਟਾਂ ਦੇਖ ਸਕਦੇ ਹੋ ਤੁਸੀਂ, ਤੇ ਚਾਰ ਬੈਟਰੀਆਂ ਦੇ ਵਿੱਚ ਰੱਖੀਆਂ ਗਈਆਂ ਨੇ, ਜੇ ਬੈਟਰੀਆਂ ਦੇ ਨਾਲ ਗੱਡੀ ਚੱਲਦੀ ਹੈ। ਤੇ ਕਹਿੰਦੇ ਆ ਕਿ ਸੌ ਕਿਲੋਮੀਟਰ ਤੱਕ ਕਹਿੰਦੇ ਨੇ ਇਹ ਵਾਇਆ, ਜਿਹੜਾ ਵਾਇਆ ਇਹ ਲੈ ਲੈਂਦੀ ਹੈ, ਸੌ ਕਿਲੋਮੀਟਰ ਤੱਕ ਗੱਡੀ ਚੱਲ ਪੈਂਦੀ ਹੈ। ਤੇ ਆਪਾਂ ਵੀ ਤੁਹਾਨੂੰ ਇੱਕ ਇਹੋ ਅਪੀਲ ਕਰਨਾ ਚਾਹਾਂਗੇ, ਜੇ ਤੁਸੀਂ ਵੀ ਸ਼ੌਂਕੀਆ ਤੌਰ ਤੇ ਗੱਡੀ ਬਣਾਉਣਾ ਚਾਹੁੰਦੇ ਹੋ ਤੇ ਸਰਦਾਰ ਸਾਹਿਬ ਕੋਲ ਪਹੁੰਚੋ ਇੱਥੇ ਰਤਨ ਸਿੰਘ ਚੌਂਕ, ਕੈਰੋ ਵਾਲਿਆਂ ਦੀ ਹੱਟੀ, ਇਹਨਾਂ ਦਾ ਕੱਪੜਿਆਂ ਦਾ ਕੰਮ ਹੈ। ਤੇ ਪਰ ਇਹਨਾਂ ਨੇ ਵੀ ਆਪਣਾ ਸ਼ੌਂਕ ਪੂਰਾ ਕੀਤਾ। ਜੇ ਕੋਈ ਸ਼ੌਂਕ ਪੂਰਾ ਕਰਨਾ ਚਾਹੁੰਦਾ ਹੈ, ਇੱਦਾਂ ਦੀ ਗੱਡੀ ਬਣਾਉਣਾ ਚਾਹੁੰਦਾ ਹੈ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ, ਇੱਥੇ ਪਹੁੰਚ ਸਕਦਾ। ਤੇ ਜੇ ਤੁਸੀਂ ਸ਼ੌਂਕ ਨਹੀਂ ਪੂਰਾ ਕਰਨਾ ਚਾਹੁੰਦੇ, ਜੇ ਆਪਣਾ ਹੋਰ ਕੋਈ ਸ਼ੌਂਕ ਹੈ ਪਰ ਪੂਰਾ ਜ਼ਰੂਰ ਕਰੋ, ਕਿਉਂਕਿ ਜੇ ਕਹਿੰਦੇ ਸ਼ੌਂਕ ਦਾ ਮੁੱਲ ਨਹੀਂ ਹੁੰਦਾ, ਇਹ ਗੱਲ ਸੱਚੀ ਹੋਈ ਹੈ, ਸਰਦਾਰ ਸਾਹਿਬ ਨੇ ਸੱਚੀ ਕੀਤੀ ਹੈ। ਅੰਮ੍ਰਿਤਸਰ ਤੋਂ Punjab To Pardes ਚੈਨਲ।